MP ਤੋਂ ਆਇਆ ਸਿੱਧੂ ਮੂਸੇਵਾਲੇ ਦਾ ਫੈਨ ਤੇ ਬਾਪੂ ਦੇ ਨਾਲ ਕੀਤੀਆਂ ਕੁਝ ਅਹਿਮ ਗੱਲਾਂ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਵੀ ਪਰੇ ਤੋਂ ਪਰੇ ਨੇ ਤੇ ਇਹ ਬਜ਼ੁਰਗ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਬਜ਼ੁਰਗ MP ਤੋਂ ਆਇਆ ਹੈ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਕੁਝ ਅਜਿਹੀਆਂ ਗੱਲਾਂ ਕੀਤੀਆਂ ਨੇ, ਸੁਣ ਕੇ ਰੋਂਗਟੇ ਖੜੇ ਹੋ ਜਾਣਗੇ। ਸਿੱਧੂ ਦਾ ਫੈਨ ਜਦੋਂ ਸਪੈਸ਼ਲ ਹਵੇਲੀ ਆਉਂਦਾ ਹੈ MP ਤੋਂ ਆ ਕੇ, ਬਾਪੂ ਦੇ ਨਾਲ ਉਹ ਗੱਲਾਂ ਦੱਸਦਾ ਹੈ ਕਿ ਸਿੱਧੂ ਦਾ ਰੁਤਬਾ ਕੀ ਹੈ, ਸਿੱਧੂ ਨੇ ਕਿਵੇਂ ਦੇਸ਼ਾਂ ਵਿਦੇਸ਼ਾਂ ਤੱਕ ਧੱਕ ਪਾਈ ਹੋਈ ਹੈ ਤੇ ਗੋਰੇ ਕਾਲੇ ਉਸਦੇ ਫੈਨ ਨੇ। ਜਿੱਥੇ ਲੋਕ ਪੰਜਾਬੀ ਨਹੀਂ ਜਾਣਦੇ, ਉੱਥੇ ਤੁਹਾਡੇ ਪੁੱਤ ਨੂੰ ਜਾਣਦੇ ਨੇ। ਵੀਡੀਓ ਨੂੰ ਕਰਿਓ ਸੁਣ ਕੇ ਵੱਧ ਤੋਂ ਵੱਧ ਸ਼ੇਅਰ।
ਸੋਚਦਾ ਸੀ ਉਹਨੂੰ ਸਾਰਾ ਯੂਥ ਹੀ ਸੁਣਦਾ ਹੋਊਗਾ, ਪਰ ਤੁਸੀਂ ਵੀ ਸੁਣਦੇ ਹੋ, ਵਧੀਆ ਗੱਲ।
ਨਹੀਂ, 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 ਮੈਂ ਬਹੁਤ ਸੁਣਦਾ ਰਹਿੰਦਾ, ਮੈਂ ਵੀਡੀਓ ਮੈਂ ਬਹੁਤ ਦੇਖਦਾ ਰਹਿੰਦਾ।
ਨਾਲੇ ਉਹਦੇ ਤਾਂ ਗੀਤ ਫਿਰ ਅਣਖੀ ਜਿਹੇ ਗੀਤ ਹੁੰਦੇ ਸੀ, ਇਹ ਕਿਹੜਾ ਉਹਦੇ 'ਚ ਕੁੜੀਆਂ ਕਤਰੀਆਂ ਵਾਲਾ ਕੰਮ ਤਾਂ ਹੁੰਦਾ ਹੀ ਨਹੀਂ ਸੀ।
ਨਹੀਂ, ਨਹੀਂ, ਨਹੀਂ ਸੀਗਾ ਉਹ ਤਾਂ। ਹਾਂ, ਥੋੜਾ ਅਸਲੇ ਦਾ ਸਪੋਰਟ ਕਰਦੇ ਸੀਗੇ। ਹਾਂ, ਫਿਰ ਵੀ ਚਲੋ ਵਧੀਆ, ਜਿਹੜਾ SLY ਨਹਿਰ ਹੈ ਨਾ, ਇਹ ਸਾਰੇ ਵਰਲਡ ਦੇ ਵਿੱਚ ਮਸ਼ਹੂਰ ਹੈ ਗਾਣਾ ਹੈ। ਤੇ ਇੱਕ ਸਿੱਖੀ ਦੇ ਬਾਰੇ ਨਾਲ ਜੁੜਨ ਵਾਸਤੇ ਵਧੀਆ ਲੱਗਾ। ਮੈਂ ਕਿਹਾ ਚਲੋ ਮੈਂ ਦਰਸ਼ਨ ਕਰਾਂਗਾ, ਮੈਂ ਮਿਲ ਕੇ ਆਵਾਂਗਾ।
ਤੇ ਪਰਮਾਤਮਾ
ਉਹ ਕਰਨ ਵਾਲਾ ਦੇਖੋ ਜੀ, ਸਾਰੇ ਉੱਪਰ ਵਾਲਾ ਹੈ। ਮੇਲ ਜੋਲ ਕਰਨਾ ਨਾ, ਉਹ ਆਪੇ ਆਟੋਮੈਟਿਕ ਕਰਦਾ ਰਹਿੰਦਾ ਹੈ। ਇਸ ਕਰਕੇ ਮੈਨੂੰ ਵੀ ਬਹੁਤ ਦੁੱਖ ਦੀ ਗੱਲ ਹੋਈ, ਮੈਂ ਕਿਹਾ ਇੱਕ ਮਸ਼ਹੂਰ ਕਲਾਕਾਰ ਦੇ ਆਪਾਂ ਖੋ ਬੈਠੇ ਹਾਂ। ਇਸ ਕਰਕੇ ਫਿਰ ਮੈਨੂੰ ਮਨ ਦੁੱਖ ਲੱਗਾ, ਮੈਂ ਕਿਹਾ ਚਲੋ ਮਿਲ ਕੇ ਆਵਾਂਗੇ, ਮਿਲਾਂਗੇ, ਗੱਲਬਾਤ ਕਰਾਂਗੇ, ਇਸ ਕਰਕੇ ਆਇਆ ਸੀ। ਮੈਨੂੰ ਬਹੁਤ ਦੁੱਖ ਦੀ ਗੱਲ ਹੈ। ਹੁਣ ਮੈਂ ਪ੍ਰਚਾਰ ਕਰਦਾ ਨਸ਼ੇ ਦੇ ਖਿਲਾਫ, ਬਾਕੀ ਇਹਦਾ ਵੀ ਆਵਾਜ਼ ਉਠਾਊਂਗਾ, ਕਿਤੇ ਵੀ ਜਾਊਂਗਾ। ਪੰਜਾਬ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਮਸ਼ਹੂਰ ਹੈ। ਸਾਰੇ ਵਰਲਡ ਰੋਂਦੇ ਸੀ ਜਦੋਂ ਡੈਥ ਹੋ ਗਈ ਸੀ। ਮੈਂ ਵੀਡੀਓ ਦੇਖਦਾ ਰਹਿੰਦਾ ਸੀ ਨਾ, ਸਾਰੇ ਲਿਖ ਕੇ ਪਾਊਂਗਾ।
ਇਹ 1 ਲੱਖ ਡਾਲਰ ਮਿਲਿਆ ਜੀ ਇਹਨਾਂ ਨੂੰ, world record, 1 million world record ਬਣਾਇਆ।
ਸਕੂਲ ਖੋਲੂੰਗਾ, ਗਰੀਬ ਬੱਚਿਆਂ ਵਾਸਤੇ ਸਕੂਲ ਖੋਲੂੰਗਾ। ਸਾਡੇ ਉੱਥੇ ਜ਼ਮੀਨ ਹੈ, ਖੇਤੀਬਾੜੀ ਹੈ, ਸਕੂਲ ਖੋਲੂੰਗਾ, ਸਿਰਫ ਗਰੀਬ ਬੱਚਿਆਂ ਵਾਸਤੇ ਪੜ੍ਹਾਉਣਾ। ਦੇਖੋ ਜੀ, MP ਚ ਇਹਨਾਂ ਦਾ ਗਾਣਾ ਸੁਣਿਆ, ਮੈਨੂੰ ਬਹੁਤ ਵਧੀਆ ਲੱਗਾ। ਮੈਂ ਕਿਹਾ ਇੱਕ ਮਸ਼ਹੂਰ ਕਲਾਕਾਰ ਦੇ ਆਪਾਂ ਖੋ ਬੈਠੇ ਹਾਂ। ਮੇਰਾ ਮਨ 'ਚ ਬਹੁਤ ਦੁੱਖ ਲੱਗਾ। ਸਾਡੇ ਪੰਜਾਬ ਦੇ, ਕਰਨਾਟਕ ਦੇ ਵੀ ਲੋਕ ਵੀ ਕਹਿੰਦੇ ਸੀ ਵੀ ਇੱਕ ਹਾਂਜੀ, ਮੈਂ ਉੱਧਰ ਦਾ ਰਹਿਣ ਵਾਲਾ, ਰੈਡੀ ਹੈ, ਰੈਡੀ ਤੋਂ ਮੈਂ ਸਭ
ਰਹਿੰਦੇ ਵੀ ਬੰਗਲੌਰ?
ਉੱਧਰ ਹੀ ਰਹਿੰਦੇ ਜੀ।
ਅੱਛਾ।
ਹਿੰਦੂ ਪਰਿਵਾਰ ਤੋਂ ਹੈ। ਇਸ ਕਰਕੇ
ਇੱਥੇ ਹੁਣ ਦਮਦਮਾ ਸਾਹਿਬ?
ਹਾਂ, ਦਮਦਮਾ ਸਾਹਿਬ।
ਵਾਪਸੀ?
ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਫਿਰ ਮੈਂ ਵਾਪਸ ਬੰਗਲੌਰ ਜਾਊਂਗਾ। ਮੇਰੀ ਕੁੜੀ ਵੀ ਆਈ ਇੱਥੇ, ਮੈਂ ਕੁੜੀ ਨੂੰ ਮਿਲ ਕੇ ਫਿਰ ਬਾਅਦ ਜਾਊਂਗਾ ਮੈਂ।
ਮੈਨੂੰ ਬਹੁਤ ਸੇਵਾ ਕਰੀਏ ਤੁਹਾਡੀ ਕੋਈ ਚਾਹ ਪਾਣੀ?
ਸੇਵਾ ਬਹੁਤ ਹੈ, ਮੁਲਾਕਾਤ ਹੋ ਗਈ ਤੁਹਾਡੀ, ਇੰਨਾ ਹੀ ਬਹੁਤ ਹੈ।
ਮੁਲਾਕਾਤ ਤਾਂ ਹੋ ਹੀ ਜਾਂਦੀ, ਮੈਂ ਤਾਂ ਥੋੜਾ ਢਿੱਲਾ ਹੋ ਜਾਂਦਾ।
ਹਾਂ, ਤੁਹਾਡੀ ਮੈਂ ਵੀਡੀਓ ਬਹੁਤ ਦੇਖਿਆ ਸੀਗਾ ਮੈਂ। ਹਾਂ, ਭਾਈ ਸਾਹਿਬ।
ਸਟੰਟ ਜਿਹੇ ਪਏ ਨੇ ਮੇਰੇ।
ਹਾਂ, ਮੈਂ ਵੀਡੀਓ ਬਹੁਤ ਦੇਖਿਆ ਸੀ, ਤੁਸੀਂ ਬਾਹਰ ਵੀ ਗਏ ਸੀ।
ਬਾਹਰ ਤਾਂ ਵਿਚਰਨ ਨਹੀਂ ਲੱਗੇ, ਹਲੇ ਘਰੇ ਹੁੰਦਾ।
ਹਾਂ, ਬਾਹਰ ਵੀ ਤੁਹਾਡਾ ਵੀਡੀਓ ਵੀ ਦੇਖਿਆ ਸੀ ਮੈਨੂੰ ਬਹੁਤ, ਮੈਂ ਸਾਰਾ ਦੇਖਦਾ ਰਹਿੰਦਾ, ਮੇਰੇ ਕੋਲ ਮੇਰਾ ਸਾਰਾ ਹੈ ਨਾ, ਇੰਟਰਨੈਟ 'ਚ ਮੇਰਾ ਕਲੈਕਸ਼ਨ ਹੈ।
ਜਸਟਿਸ ਵਾਸਤੇ ਦੱਸੋ, ਕਿਵੇਂ ਪ੍ਰਚਾਰ ਕਰੋਗੇ ਬਾਪੂ ਨੂੰ?
ਮੈਂ ਦੇਖੋ ਪਿੰਡਾਂ 'ਚ ਮੈਂ ਜਿੱਥੇ ਵੀ ਜਾਊਂਗਾ, ਤਾਂ ਇਹਨਾਂ ਦਾ ਵੀ ਬਾਰੇ ਮੈਂ ਗੱਲ ਕਰੂੰਗਾ ਵੀ।